ਆਹੀ ਸਾਖੀ। ਅਜੇ ਬਾਬਾ ਜੀ ਕੀਰਤਨ ਕਰਦੇ, ਮੈਂ ਕੁਦਰਤੀ ਵਿੱਚ ਚਲਿਆ ਗਿਆ ਕੋਠੜੀਆਂ ਚ ਨੂੰ। ਕੱਲ ਕਈ ਸੱਜਣ ਸਾਡੇ ਪੁਲਿਸ ਲਾਈਨ ਦੇ ਵੀ ਹੁਣ ਵੀ ਵਿੱਚ ਬੈਠੇ ਨੇ, ਮੈਨੂੰ ਪਤਾ ਹੈ, ਨੇੜੇ ਵੀ ਹੈ। ਮੈਂ ਦੇਖਣ ਗਿਆ ਵੀ ਗੁਰਬਾਣੀ ਤਾਂ ਕਹਿੰਦੀ ਆ ਉਹ ਬੰਨਿਆਂ ਨੂੰ ਛਡਾ ਲੈਂਦੇ ਨੇ, ਚੱਲ ਤੂੰ ਪਖੰਡੀ ਹੋਈ ਸਹੀ, ਚੋਲਾ ਹੀ ਪਾਇਆ, ਉਹ ਵੀ ਦੇਖ ਕੇ ਆ। ਕਈ ਪ੍ਰੇਮੀ ਆਏ ਬੰਨੇ ਬੈਠੇ ਵਿਚਾਰੇ ਰੋਣ, ਉਹਨਾਂ ਦੇ ਹੱਥ ਕੜੀਆਂ ਬੇੜੀਆਂ ਲੱਗੀਆਂ। ਮੈਂ ਕਿਹਾ ਤੁਸੀਂ ਇੱਥੇ ਬੈਠੇ ਹੋ? ਕਹਿੰਦੇ ਬਾਬਾ ਜੀ ਤੁਸੀਂ ਕੀ ਲੈਣਾ, ਇੱਧਰ ਹੀ ਆ ਜਾਓ, ਦੀਵਾਨ ਤਾਂ ਇੱਧਰ ਹੈ। ਮੈਂ ਕਿਹਾ ਨਹੀਂ, ਮੇਰਾ ਦੀਵਾਨ ਇੱਧਰ ਵੀ ਹੈਗਾ। ਉਹ ਤੁਸੀਂ ਉਹ ਵਿਚਾਰੇ ਰੋਣ, ਕੁੱਟਾਂ ਮਾਰਾਂ ਪਈਆਂ ਸੀ, ਰੋਣ ਵੀ। ਮੈਂ ਉਹਨਾਂ ਨੂੰ ਕਹਿੰਦੇ ਜੀ ਮੈਂ ਕਿਹਾ ਇਹ ਬੰਨੇ ਹੋਏ ਨੇ, ਇਹਨਾਂ ਨੂੰ ਵੀ ਦੀਵਾਨ 'ਚ ਲੈ ਚੱਲਣ ਦਿਓ। ਕਹਿੰਦੇ ਭੱਜ ਨਾ ਜਾਣ। ਮੈਂ ਕਿੱਥੋਂ ਦੀ ਜਾਣਗੇ, ਜਿੱਦਣ ਜਾਣਾ ਉਹ ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਉਹ ਸਾਰੇ ਦੀਵਾਨ 'ਚ ਆ ਗਏ। ਸਾਧ ਸੰਗਤ, ਮੈਂ ਅੱਜ ਮੂਰਖ ਵਡਿਆਈ ਕਰ ਰਿਹਾ ਹੈ। ਲਓ ਜੀ, ਉਹ ਦੀਵਾਨ 'ਚ ਜਿਤਨੇ ਆ ਗਏ, ਬਸ ਉਹ ਦੀਵਾਨ ਹੋ ਗਿਆ, ਲੰਗਰ ਹੋ ਗਿਆ, ਉਹ ਸਾਰੇ ਹੀ ਖਲਾਸ ਹੋ ਗਏ। ਇਹ ਮਹਾਰਾਜਾ ਸਾਹਿਬ ਦੇ ਉਤਲੇ ਬਠਿੰਡੇ ਵਾਲੇ ਇਲਾਕੇ ਦੇ ਜਿਹੜੇ ਉਦੋਂ ਉੱਤੇ ਸੀ ਨਾ, ਉਹ ਵੇਖੀ ਜਾਊਗੀ ਕੀ ਹੁੰਦਾ ਹੈ, ਇਹ ਸੰਤ ਆਉਂਦੇ ਹੀ ਹੁੰਦੇ ਨੇ, ਜਿਹੜੇ ਉਹ ਐਂ ਕਰਦੇ ਆਏ ਨਾ ਦੇਖੀ ਜਾਊ। ਉਹ ਤਾਂ ਦੂਈ ਗੱਡੀ ਚੜ੍ਹ ਗਈ, ਸਮਝ ਲਿਓ, ਜਾਂ ਉੱਥੇ ਹੀ ਰਹਿ ਗਏ। ਜਿੰਨੇ ਦੀਵਾਨ ਵਿੱਚ ਆਏ ਉਹ ਸਾਰੇ ਖਲਾਸ ਹੋ ਗਏ। ਇਹ ਮਹਾਰਾਜ ਨੇ ਬਰਨਾਲੇ ਜੇਲ੍ਹ ਦੀ ਮੈਂ ਤੁਹਾਨੂੰ ਸੁਣਾ ਰਿਹਾ, ਐਸੀ ਕਿਰਪਾ ਉੱਥੇ। ਉਦੋਂ ਦੇਖੇ ਕੈਦੀ ਵਿਚਾਰੇ ਬੈਠੇ, ਕਿਸੇ ਦੇ ਹੱਥਾਂ ਬੇੜੀਆਂ ਐ, ਕੋਈ ਐ ਛੋਟੀ ਜਿਹੀ ਕੋਠੜੀ 'ਚ ਕੋਈ ਅੰਦਰ ਨੇੜਿਆ, ਕੋਈ ਬੰਨਿਆ ਬੈਠਾ। ਉਹਨਾਂ ਨੂੰ ਛੁਡਾ ਛੁਡਾ ਮੈਂ ਦੀਵਾਨ ਵਿੱਚ ਲਿਆਇਆ ਵੀ ਆ ਜਾਓ। ਆਹੀ ਕਥਾ ਉਦੋਂ ਹਰ ਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਦੀ ਸੁਣਾਈ ਸੀ ਵੀ ਤੇਰਾ ਨਾਮ ਤਾਂ ਬੰਦੀ ਛੋੜ ਹੈ, ਤੇਰਾ ਨਾਮ ਲੈਂਦੇ ਆ, ਜਿੱਥੇ ਨਾਮ ਹੈ ਤੇਰਾ ਉੱਥੇ ਆਪ ਪ੍ਰਕਾਸ਼ ਹੋ, ਪ੍ਰਕਾਸ਼ ਹੋ। ਤੁਸੀਂ ਉੱਥੇ, ਤੁਸੀਂ ਇਹਨਾਂ ਦੇ ਬੰਧਨ ਨਹੀਂ ਕੱਟ ਸਕਦੇ। ਸਾਧ ਸੰਗਤ, ਇਹ ਬਿਲਕੁਲ ਅਜੇ ਜੇ ਅਜੇ ਸ਼ੱਕ ਹੈ ਜਾ ਕੇ ਪੁੱਛ ਵੀ ਲਿਓ। ਐਸੀ ਮਹਾਰਾਜ ਨੇ ਉਹ 52 ਰਾਜਿਆਂ ਨੂੰ ਛੁਡਾ ਕੇ ਫਿਰ ਪੀਲੀ ਭੀਤ ਹੈ ਕਿ ਨਾਨਕ ਮਤਾ ਹੈ, ਪਹਿਲਾਂ ਗੋਰਖ ਮਤਾ, ਮਤਾ ਨਾਮ ਧਰਮ ਦਾ, ਮਜ਼ਹਬ ਦਾ, ਧਰਮ ਦਾ। ਪਹਿਲਾਂ ਗੋਰਖ ਮਤ ਸੀ ਚੱਲ ਰਿਹਾ ਬੀਤਾ ਸਾਹਿਬ, ਗੋਰਖ ਮਤ। ਫਿਰ ਗੋਰਖ ਨੂੰ ਜਿੱਤ ਕੇ, ਸਿੱਧਾਂ ਨੂੰ ਜਿੱਤ ਕੇ ਬਾਬਾ ਨਾਨਕ ਸਾਹਿਬ ਦਾ ਮਤ ਉੱਤੋਂ ਦੀ ਚੜ ਗਿਆ। ਗੱਜ ਕੇ ਬੋਲੋ। ਉਹ ਬਰੋਟਾ ਹੀ ਉਡਾ ਦਿੱਤਾ ਸੀ। ਅੱਜ ਦੀ ਰਾਤ ਉੱਥੇ ਧੂਣਾ ਲਾਇਆ ਜਾਂਦਾ, ਜਿਹੜੀ ਰਾਖ ਹੁੰਦੀ ਹੈ ਉਹ ਦੁਖੀਆਂ ਨੂੰ ਦਿੱਤੀ ਜਾਂਦੀ ਹੈ। ਅੱਜ ਦੀ ਗੱਲ ਮੈਂ ਕਰ ਰਿਹਾ ਦੀਪਮਾਲਾ ਦੀ, ਨਾਨਕ ਮੱਤੇ। ਹੁਣ ਲਾਉਂਦੇ ਹੋਣ ਜਾਂ ਨਾ, ਇਹ ਮੈਂ ਨਹੀਂ ਹੁਣ ਕਰਦੇ ਜ਼ਰੂਰ ਨੇ। ਉਹ ਬਰੋਟਾ ਹੀ ਉਡਾਉਣ ਲੱਗੇ, ਗੁਰੂ ਨਾਨਕ ਬਾਬਾ ਜੀ ਨੇ ਉੱਥੇ ਰੋਕ ਦਿੱਤਾ ਸੀ, ਉੱਥੇ ਹੀ ਰੁਕਿਆ ਖੜਾ ਹੈ। ਉਹਦੇ ਤੇ ਛਿੱਟੇ ਪਏ ਸੀ, ਅੱਜ ਜਾ ਕੇ ਦੇਖੋ, ਮੀਰੀ ਪੀਰੀ ਦਾ ਮਾਲਕ ਗਿਆ ਵੀ ਗੁਰੂ ਨਾਨਕ ਸਾਹਿਬ ਦਾ ਜਿਹੜਾ ਖੇੜ ਸੀ ਉੱਚਾ ਚਲਿਆ ਗਿਆ ਸੀ, ਬਰੋਟਾ ਕੁਝ ਸੁੱਕਿਆ ਸੀ, ਉਹਦੇ ਹਰਿਆਵਲ ਵਿੱਚ ਤਾਂ ਪੱਤੇ ਲਿਆਈਏ। ਫਿਰ ਉੱਥੇ ਕੇਸਰ ਦੇ ਛਿੱਟੇ ਦੇਣ, ਕਿੱਥੇ ਗਵਾਲੀਅਰ ਸਾਹਿਬ, ਕਿੱਥੇ ਨਾਨਕ ਮਤਾ, ਮੈਂ ਐਂ ਟੌਪਿਕ ਜੇ ਗਿਣਦਾ ਸਟੇਸ਼ਨ ਵਾਂਗੂ ਹੈ। ਛਿੱਟੇ ਦੇ ਕੇ ਉਹ ਹਰਾ ਭਰਾ ਉਵੇਂ ਜਿਵੇਂ ਬਰੋਟਾ ਕਰ ਦਿੱਤਾ ਸੀ। ਅੱਜ ਦਰਸ਼ਨ ਕਰੋ ਤੁਸੀਂ। ਉਦੋਂ ਬਾਅਦ ਮਹਾਰਾਜ ਦਾ ਭਾਈ ਕੀ ਡਰੋਲੀ ਤੱਕ ਆ ਸਫ਼ਰ ਸਾਰਾ ਬਹੁਤ ਲੰਮਾ ਹੈ। ਭਾਈ ਕੀ ਡਰੋਲੀ ਆ ਗਏ, ਸਾਈਂ ਦਾਸ ਵੀ ਉਡੀਕ ਰਿਹਾ ਹੈ ਕਿ ਸਾਂਢੂ ਸਾਹਿਬ ਦੀ ਜਗ੍ਹਾ, ਕਿਉਂਕਿ ਮੈਂ ਉੱਥੇ ਤਾਂ ਦਰਸ਼ਨ ਮੇਲੇ ਕਰਦਾ ਰਿਹਾ, ਕੀਤੇ ਨੇ, ਉਸ ਧੂੜੀ ਦਾ ਆਨੰਦ ਮਾਣਿਆ, ਕੀਰਤਨ ਵੀ ਕੀਤਾ। ਮੈਂ ਕਾਫੀ ਦੇਰ ਦੀ ਗੱਲ ਕਰ ਰਿਹਾ, ਕੋਈ 56 ਦੀ ਗੱਲ ਹੈ ਇਹ, 55 56 ਮੈਂ ਕੀਰਤਨ ਉੱਥੇ ਕੀਤਾ ਹੈ। ਭਾਈ ਕੀ ਡਰੋਲੀ ਸੰਤ ਗੁਰਦਿਆਲ ਸਿੰਘ ਠੱਕਰ ਵਾਲੀਏ ਹੁੰਦੇ, ਭਿੰਡਰਾਂ ਵਾਲੇ ਬਾਬਾ ਜੀ ਵੱਡੇ ਸੁੰਦਰ ਸਿੰਘ ਗਿਆਨੀ ਜੀਆਂ ਦੇ ਉਹ ਸ਼ਿਸ਼ ਸਨ। ਬੜਾ ਸੁੰਦਰ ਕੀਰਤਨ ਸੀ ਉਹਨਾਂ ਦਾ। ਠੱਕਰਵਾਲ ਆਲਮਗੀਰ ਦੇ ਕੋਲ ਹੀ ਹੈ। ਫਿਰ ਉਹ ਛੱਡ ਕੇ ਆਪਦੇ ਘਰੇ ਪਿੰਡ ਖੇਤ ਵਿੱਚ ਉਹਨਾਂ ਨੇ ਆਪਦੀ ਕੁਟੀਆ ਪਾ ਕੇ ਬਗੀਚੀ ਲਾ ਲਈ ਸੀ। ਬੜਾ ਸੁੰਦਰ ਕੀਰਤਨ ਸੀ। ਉਦੋਂ ਬਾਬਾ ਗੁਰਦਿੱਤਾ ਜੀ ਦਾ, ਮਾਤਾ ਦਮੋਦਰੀ ਜੀ ਦਾ, ਗੁਰੂ ਗ੍ਰੰਥ ਸਾਹਿਬ ਦੀ ਬੀੜ ਸਾਹਿਬ ਦੇ ਦਰਸ਼ਨ ਕੀਤੇ। ਉਹ ਉੱਥੇ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਪਣੇ ਸਾਧੂ ਸਾਈਂ ਦਾਸ ਜੀ ਦਾ ਵੀ ਪਿਆਰ ਲਿਆ। 6 ਮਹੀਨੇ ਦਰਵਾਜ਼ੇ 'ਚ ਖੜੇ ਉਡੀਕਦੇ ਹੁਣ, ਜਦੋਂ ਆਓਗੇ ਚਰਨ ਪਾਓਗੇ, ਮੈਂ ਘਰ ਵਿੱਚ ਸਮਾਨ ਤਾਂ ਟਿਕਾਊਂਗਾ। ਆ ਗਏ, ਸੰਗਤਾਂ ਨਿਹਾਲ ਹੋ ਗਈਆਂ ਦਰਸ਼ਨ ਕਰਕੇ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀ ਹੈ।